ਜਿਹੜਾ ਵਾ ਲੈ ਕੇ ਪੁਲਿਸ ਮਾਰ ਲੈ ਕੇ ਹੋਰ ਤੇ ਨਾਲ ਕੋਈ ਬੇਕੀ ਨਾਲ ਪੁੱਛ ਗਿਸ ਕਰਾਂਗੇ ਹਾਂਜੀ ਪਹਿਲੇ ਮੈਂ ਦੱਸ ਚੁੱਕਿਆ ਜੀ ਤੁਹਾਨੂੰ ਕਿ ਜਿਹੜਾ ਸਰਵਜੀਤ ਸਾਹੀ ਹੈਗਾ ਵਾ ਮਿੱਟਲ ਝੂਗਿਆਂ ਮੈਦ ਪਰ ਰਹਿਣ ਵਾਲਾ ਇਹਦੇ ਤੇ ਚਾਰ ਪਰਚੇ ਦਰਜ ਐ ਐਨਡੀਪੀਐਸ ਦੇ ਜਿਹੜਾ ਸੌਰਵ ਹੈ ਇੱਥੇ ਵੀ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ ਔਰ ਅਜੀਤ ਕੁਮਾਰ ਜਿਹੜਾ ਹੈ ਇੱਥੇ ਵੀ ਕੇਸ ਰਿਸਟਰਡ ਹੈ ਔਰ ਇਹ ਆਪਸ ਦੇ ਵਿੱਚ ਸੌਰਵ ਤੇ ਅਜੀਤ ਕੁਮਾਰ ਜਿਹੜੇ ਆਪਸ ਤੀਜਾ ਵਾਲਾ ਨੇ ਰਹਿਣ ਵਾਲੇ ਕਿੱਥੋਂ ਦੇ ਇਹ ਦੋਨੇ ਜਿਹੜੇ ਹੈਗੇ ਆ ਗੁਰਨਾਣਕਪੁਰਾ ਦੇ ਰਹਿਣ ਵਾਲੇ ਨੇ ਗੁਰਨਾਣਕਪੁਰਾ ਨਕੂਦਰ ਦੇ ਦੋ ਔਰ ਤੀਸਰਾ ਜਿਹ ਸਭੀ ਇਹ ਮੀਟਲ ਝੂਗੀਆਂ ਮਹਤਪੁਰ ਦਾ ਰਣ ਵਾਲਾ ਹੈ ਸਰ ਇਹਨਾਂ ਕੋ ਹੋਰ ਕੀ ਬਰਾਮਦ ਹੋਇਆ ਜੀ ਇਹਨਾਂ ਕੋਲ ਇੱਕ ਮੋਟਰਸਾਈਕਲ ਤੇ ਜਿੰਨਾ ਕੋਈ ਬਰਾਮਦ ਕੀਤਾ ਹੈ ਬਾਕੀ ਅਸੀਂ ਹੋਰ ਇਹਨਾਂ ਕੋ ਜਿਹੜਾ ਬਰੀਕੀ ਦੇ ਨਾਲ ਪੁੱਛ ਕੇ ਚਰ ਰਹੇ ਹਾਂ ਉਹਦੇ ਵਿੱਚ ਹੋਰ ਅੱਗੇ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿਥੋਂ ਲੈ ਕੇ ਜਾਂਦੇ ਸੀਗੇ ਤੇ ਕਿੱਥੇ ਕਿੱਥੇ ਵੇਚਦੇ ਸੀਗੇ ਸਰ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਇਹਨਾਂ ਦਾ ਆਪਣਾ ਜਿਹਾ ਚੋਰੀ ਦਾ ਹੈ ਉਹ ਮੋਟਰਸਾਈਕਲ ਜਿਹੜਾ ਹੈਗਾ ਵਾ ਉਹ ਸਰਜੀਤ ਸਿੰਘ ਸਾਹੀ ਦੇ ਕਿਸੇ ਜਾਣਕਾਰ ਦਾ ਉਹ ਵੀ ਸਾਡਾ ਇਹ ਜਿਹੜਾ ਪਲਸਰ ਬਲੈਕ ਵਾਲੇ ਰੰਗ ਦਾ ਵਾ ਉਹ ਵੀ ਸਾਰਾ ਅਸੀਂ ਉਹਦਾ ਆਰਸੀ ਔਰ ਦੂਜਾ ਸਾਰਾ ਵੈਰੀਫਾਈ ਕਰਾ ਰਹੇ ਆ ਕਿ ਜੋ ਇਹ ਕਹਿ ਰਿਹਾ ਸਹੀ ਕਹਿ ਰਿਹਾ ਜਾਂ ਕਿ ਇਹ ਚੋਰੀ ਦਾ ਜਾਂ ਦੂਸਰਾ ਉਹ ਵੀ ਅਸੀਂ ਜਿਹੜਾ ਉਹ ਐਂਗਲ ਵਿੱਚ ਦੇਖ ਰਹੇ ਆ ਸਰ ਮੁਕੌਦਰ ਦੇ ਵਿੱਚ ਜਦੋਂ ਲਗਾਤਾਰ ਜਿਹੜੇ ਆ ਗੋਲੀਆਂ ਹੀ ਘਟ ਹੋ ਰਹੀਆਂ ਨੇ ਮੈਡੀਕਲ ਸਟੋਰਾਂ ਤੋਂ ਜਾਂਚ ਕਰੋ ਤੇ ਕਰਾਓ ਮੈਡੀਕਲ ਸਟੋਰ ਜਿਹੜੇ ਨੇ ਜੀ ਮੈ ਡਰਗ ਇੰਸਪੈਕਟਰ ਨੂੰ ਲੈ ਕੇ ਤੇ ਪਿਛਲੇ ਹਫਤੇ ਅਸੀਂ ਰੇਡ ਕੀਤਾ ਸੀਗਾ ਅ ਨੂਰਮੈਲ ਦੇ ਤੇ ਨਕੋਦਰ ਦੇ ਜਿਹੜੇ ਕੁਝ ਫਤਨਾਮ ਜਿਹੜੇ ਸੀਗੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਔਰ ਦੂਸਰਾ ਵੀ ਬਟ ਇਹ ਜਿਹੜੇ ਹੈਗੇ ਆ ਇਹ ਮਹਿਦਪੁਰ ਸਾਈਡ ਤੋਂ ਜਿਹੜਾ ਆਇਆ ਸੀਗਾ ਇਹ ਬੰਦਾ ਹੁਣ ਉੱਥੇ ਪਤਾ ਕਰਦੇ ਆ ਕਿ ਕਿੱਥੋਂ ਲੈ ਕੇ ਆਂਦਾ ਸੀ ਸਾਰਾ ਕੀ ਹੈ ਜੇ ਹੈਗਾ